ਸਾਰਿਆਂ ਨੂੰ ਤੁਹਾਡਾ ਮੇਰੇ YouTube channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਪਹਿਲੇ ਦਿਨ ਆਪਾਂ ਕਢਾਈ ਸਿੱਖਦੇ ਆਂ ਘੂੰਡੀ ਤੋਪੇ ਦੀ। ਹੁਣ ਆਪਾਂ ਸਟਾਰਟ ਕਰੀਏ ਇਸ ਨੂੰ। ਇਹਦੇ ਵਾਸਤੇ ਸੂਈ ਧਾਗਾ ਚਾਹੀਦਾ, ਇਹਨੂੰ ਦੂਰਾ ਕਰ ਲਓ, ਤੁਹਾਡੀ ਇੱਛਾ ਹੈ, ਕਹਿਰਾ ਵੀ ਰੱਖ ਸਕਦੇ ਹਾਂ, ਐਂਕਰ ਦਾ ਧਾਗਾ ਵੀ ਵਰਤ ਸਕਦੇ ਹਾਂ ਤੇ ਆਪਾਂ ਰੇਸ਼ਮੀ ਵੀ ਵਰਤ ਸਕਦੇ ਹਾਂ। ਲਓ ਜੀ, ਹੁਣ ਆਪਾਂ ਫੁੱਲ ਸਿੱਖਦੇ ਹਾਂ। ਸਭ ਤੋਂ ਪਹਿਲਾਂ ਪਾਉਣਾ। ਆਹ ਦੇਖੋ ਜੀ, ਸੂਈ ਲੈ ਲਈ, ਇਸ ਤਰ੍ਹਾਂ ਪਹਿਲਾਂ ਛਾਪ ਲਓ ਤੁਸੀਂ, ਠੀਕ ਹੈ ਜੀ। ਕੋਈ ਵੀ ਡਿਜ਼ਾਈਨ ਛਾਪ ਲਓ, ਤੁਹਾਡੀ ਇੱਛਾ ਹੈ, ਠੀਕ ਹੈ। ਹੁਣ ਤੁਸੀਂ ਇੱਥੋਂ ਪਹਿਲਾਂ ਕੱਢੀਏ ਸੂਈ ਵਿਚਾਲੋਂ ਫੁੱਲ ਦਿਓ, ਫਿਰ ਇਹਨੂੰ ਐ ਮੂਹਰੇ ਧਾਗਾ ਰੱਖ ਕੇ ਸੂਈ ਨੂੰ ਵਿੱਚ ਦੀ ਕੱਢ ਲੈਣਾ, ਫਿਰ ਇਸ ਤਰ੍ਹਾਂ ਕਰ ਲਓ, ਠੀਕ ਹੈ ਜੀ। ਫਿਰ ਇਹ ਇੱਕ ਪੰਖੜੀ ਹੋ ਗਈ ਇਹਦੀ। ਫਿਰ ਇਹਨੂੰ ਦੁਬਾਰਾ ਫਿਰ ਉੱਥੇ ਹੀ ਸੂਈ ਕੱਢਿਆ ਜਿੱਥੇ ਪਹਿਲਾਂ ਕੱਢੀ ਸੀ, ਤੇ ਇੱਦਾਂ ਕਰਕੇ ਇਹਨੂੰ ਧਿਆਨ ਨਾਲ, ਬਸ ਉਲਝਦਾ ਥੋੜ੍ਹਾ ਜਿਹਾ ਧਾਗਾ, ਇਸ ਤਰ੍ਹਾਂ ਕਰਕੇ ਦੁਬਾਰਾ ਫੇਰ ਉਸ ਥੋਂ ਦੀ ਸੂਈ ਕੱਢ ਕੇ ਇਸ ਤਰ੍ਹਾਂ ਇੱਕ ਪੰਖੜੀ ਦੂਜੀ ਬਣ ਜੂਗੀ। ਆਹ ਦੇਖੋ, ਇਹ ਹੁਣ ਥੱਲੇ ਲੈ ਜਾਇਆ ਕਰੋ ਪਹਿਲਾਂ, ਫਿਰ ਔਖਾ ਨਹੀਂ ਹੁੰਦਾ ਬਣਾਉਣਾ। ਤੇ ਇਸ ਤਰ੍ਹਾਂ ਇਹਨੂੰ ਕਹਿਰਾ ਵੀ ਰੱਖ ਸਕਦੇ ਆ, ਆਪਦੀ ਇੱਛਾ ਜਿਵੇਂ ਵੀ ਫੁੱਲ ਬਣਾਉਣਾ। ਇਸ ਤਰ੍ਹਾਂ ਦੂਰੇ ਨਾਲ ਇਹ ਵਧੀਆ ਬਣਦਾ। ਜੇ ਬਰੀਕ ਧਾਗਾ ਰੇਸ਼ਮੀ ਰੀਲ ਵਾਲਾ, ਉਹਨੂੰ ਆਪਾਂ ਚੌੜਾ ਵੀ ਕਰ ਸਕਦੇ ਹਾਂ, ਤੀਰਾ ਵੀ ਕਰ ਸਕਦੇ ਹਾਂ। ਆਹ ਤੀਜੀ ਪੰਖੜੀ ਹੋ ਗਈ। ਬਸ ਉੱਥੋਂ ਦੀ ਉਹ ਸੂਈ ਕੱਢਣੀ ਹੈ ਦੁਬਾਰਾ ਦੁਬਾਰਾ। ਬਸ ਇਹ ਪੰਜ ਪੰਖੜੀਆਂ ਬਣਾਈਆਂ ਹੋਈਆਂ ਨੇ ਆਪਾਂ ਨੇ, ਪੰਜ ਪੰਖੜੀਆਂ ਦਾ ਫੁੱਲ ਬਣ ਜੂਗਾ। ਇੱਕ ਫੁੱਲ ਆ ਗਿਆ ਤਾਂ ਸਾਰੇ ਹੀ ਹੌਲੀ ਹੌਲੀ ਆ ਜਾਣਗੇ। ਇਹ ਸਭ ਤੋਂ ਸੌਖੀ ਕਢਾਈ ਹੈ ਜੀ ਤੇ ਸੋਹਣੀ ਵੀ ਲੱਗਦੀ ਹੈ। ਇਹ ਇਸ ਤਰ੍ਹਾਂ ਦੇਖੋ, ਇਹ ਫੁੱਲ ਬਣ ਕੇ ਤਿਆਰ ਹੋ ਗਿਆ। ਦੇਖੋ, ਹੁਣ ਫਿਰ ਆਪਾਂ ਨੇ ਅਗਲਾ ਫੁੱਲ ਜਿੱਥੇ ਵੀ ਛਾਪਿਆ ਉਹਦੇ ਵਿੱਚ ਕੱਢ ਲਓ। ਲਓ ਜੀ, ਫੁੱਲ ਹੋ ਗਏ ਤਿਆਰ ਹੁਣ ਆਪਣੇ ਬਣ ਕੇ। ਹੁਣ ਆਪਾਂ ਡੰਡੀ ਤਿਆਰ ਕਰਦੇ ਹਾਂ। ਹੁਣ ਆਪਾਂ ਪਹਿਲਾਂ ਇੱਥੋਂ ਦੀ ਸੂਈ ਕੱਢ ਲਈ, ਹੁਣ ਦੁਬਾਰਾ ਇਹਨੂੰ ਧਾਗੇ ਨੂੰ ਆਪਦੇ ਵਾਲੇ ਪਾਸੇ ਰੱਖ ਲਿਆ, ਫਿਰ ਇਹ ਇੱਕ ਤੋਪਾ ਇੰਨੀ ਕੁ ਉਸ 'ਤੇ ਫਿਰ ਦੁਬਾਰਾ ਪਾ ਲਿਆ ਜਗ੍ਹਾ 'ਤੇ ਛੱਡ ਕੇ, ਫਿਰ ਇੱਥੋਂ ਫਿਰ ਇਹਨੂੰ ਦੁਬਾਰਾ ਫਿਰ ਉਨੀ ਕੁ ਜਗ੍ਹਾ ਲੈ ਕੇ ਜਿੰਨੀ ਕੁ ਪਹਿਲਾਂ ਲਈ ਹੈ, ਉੱਥੋਂ ਫਿਰ ਦੁਬਾਰਾ ਇਸ ਤਰ੍ਹਾਂ ਕੱਢ ਲਿਆ। ਇਸ ਤਰ੍ਹਾਂ ਕੱਢ ਕੇ ਫਿਰ ਆਪਦੇ ਪਾਸੇ ਹੀ ਰੱਖਣਾ ਧਾਗਾ, ਫਿਰ ਦੁਬਾਰਾ ਦੁਬਾਰਾ ਇਸ ਤਰ੍ਹਾਂ ਹੀ ਚੱਲਦੇ ਜਾਣਾ। ਜਿੱਥੇ ਜਿੱਥੇ ਆਪਣੀ ਛਪਾਈ ਹੋਈ ਹੋਈ ਹੈ ਉਹਦੇ ਉੱਤੋਂ ਆਪਾਂ ਇਸ ਤਰ੍ਹਾਂ ਹੀ ਪਾਉਂਦੇ ਜਾਈ ਜਾਣਾ। ਇਹ ਬਹੁਤ ਸੋਹਣੀ ਡੰਡੀ ਬਣੂਗੀ ਤੇ ਨਾਲੇ ਸੌਖੀ। ਇਹ ਦੇਖੋ ਇਸ ਤਰ੍ਹਾਂ।
ਜੇ ਨਹੀਂ ਸਮਝ ਆਊਗੀ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਪੁੱਛਿਓ ਮੇਰੇ ਤੋਂ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਇੰਨੀ ਕੁ ਦੂਰੋਂ ਲੈਣਾ ਆਪਾਂ ਨੇ ਜਿੰਨਾ ਕੁ ਮੈਂ ਤੋਪਾ ਭਰਦੀ ਹਾਂ। ਇੱਦੂ ਵੱਡਾ ਭਰਾਂਗੇ ਤਾਂ ਵਧੀਆ ਨਹੀਂ ਬਣੂਗਾ, ਇਸ ਤਰ੍ਹਾਂ ਜ਼ਿਆਦਾ ਵਧੀਆ ਬਣੂਗਾ। ਜਿਵੇਂ ਜਿਵੇਂ ਡਿਜ਼ਾਇਨ ਆਪਣਾ ਛਪਿਆ ਹੋਇਆ ਉਸ ਤਰ੍ਹਾਂ ਉਸ ਤਰ੍ਹਾਂ ਨੂੰ ਮੋੜਦੇ ਜਾਓ ਅਤੇ ਟਾਂਕਾ ਭਰਦੇ ਜਾਓ। ਆਹ ਦੇਖੋ, ਤੁਸੀਂ ਧਿਆਨ ਨਾਲ ਦੇਖਿਓ। ਆਹ ਦੇਖੋ, ਇਸ ਤਰ੍ਹਾਂ ਰੰਗ ਆਪਦੇ ਜਿਵੇਂ ਕੱਪੜੇ ਦਾ ਰੰਗ ਉਸ ਜਚੂਗਾ ਉਸ ਤਰ੍ਹਾਂ ਰੰਗ ਪਾਇਓ, ਜਿਵੇਂ ਤੁਹਾਨੂੰ ਸੋਹਣਾ ਲੱਗੂ। ਬਾਕੀ ਡੰਡੀ ਸਿੱਖੋ, ਦੇਖੋ ਦੇਖੋ ਜੀ, ਇਸ ਤਰ੍ਹਾਂ ਹੀ ਕਰਨਾ। ਫਿਰ ਆਪਾਂ ਨੇ ਹੁਣ ਇਹ ਸਾਰੀਆਂ ਡੰਡੀਆਂ ਜਿੰਨੀਆਂ ਵੀ ਆਹ ਡੰਡੀਆਂ ਨੇ ਆਪਣੀਆਂ ਆਹ ਬਣੀਆਂ ਹੋਈਆਂ, ਇਹਨਾਂ ਨੂੰ ਇਸੇ ਤਰ੍ਹਾਂ ਹੀ ਤਿਆਰ ਕਰ ਲੈਣਾ। ਦੇਖੋ ਜੀ, ਹੁਣ ਟਾਹਣੀਆਂ ਤਾਂ ਹੋ ਗਈਆਂ ਆਪਣੇ ਸਾਰੀਆਂ ਕੰਪਲੀਟ, ਤੁਸੀਂ ਇਸੇ ਤਰ੍ਹਾਂ ਬਣਾ ਲੈਣੀਆਂ ਨੇ। ਦੇਖੋ, ਨਾਲ ਫੁੱਲ ਦੇ ਐਨ ਲੱਗ ਗਈਆਂ, ਸੋਹਣੀਆਂ ਲੱਗ ਰਹੀਆਂ ਨੇ। ਹੁਣ ਆਪਾਂ ਪੱਤੇ 'ਤੇ ਆ ਗਏ, ਹੁਣ ਪੱਤਾ ਬਣਾਉਂਦੇ ਆਪਾਂ। ਆਹ ਪੱਤਾ ਦੇਖੋ, ਸੂਈ ਸਿਰੇ 'ਤੇ ਕੱਢ ਲੈਣੀ ਹੈ ਪਹਿਲਾਂ, ਫਿਰ ਇਹਨੂੰ ਧਾਗੇ ਨੂੰ ਆਪਦੇ ਵਾਲੇ ਪਾਸੇ ਰੱਖ ਕੇ ਇੱਥੋਂ ਵਿਚਾਲੋਂ ਜੇ ਚੱਕ ਕੇ ਐਂ ਟਾਂਕਾ ਭਰ ਲੈਣਾ। ਐਂ ਟਾਂਕਾ ਭਰ ਕੇ ਇਹਦੇ ਉੱਤੋਂ ਦੀ ਦੁਬਾਰਾ ਫਿਰ ਇੱਥੋਂ ਭਰ ਲੈਣਾ ਜਾ ਕੇ, ਅਤੇ ਹੁਣ ਆਹ ਵਿਚਾਲੋਂ ਫੇਰ ਚੱਕ ਲੈਣਾ ਇਸ ਤਰ੍ਹਾਂ, ਫਿਰ ਇਹਦੇ ਉੱਤੋਂ ਦੀ ਇਹਨੂੰ ਦੱਬ ਦੇਣਾ। ਇਹ ਦੱਬਿਆਂ ਤੋਂ ਸਫਾਈ ਵਧੀਆ ਆਉਂਦੀ ਹੈ। ਅਤੇ ਇਸ ਤਰ੍ਹਾਂ ਇਹ ਇੱਥੋਂ ਹੀ ਟਾਂਕਾ ਫੇਰ ਭਰ ਲੈਣਾ ਅਤੇ ਇਸ ਤਰ੍ਹਾਂ ਕਰ ਲੈਣਾ। ਇਹ ਇੱਥੋਂ ਨਿੱਕਾ ਜਿਹਾ ਟਾਂਕਾ ਭਰ ਕੇ ਜਿੱਥੇ ਆਪਾਂ ਛਾਪਿਆ ਹੋਇਆ ਉਹਦੇ ਉੱਥੋਂ ਹੀ ਚੱਕ ਲੈਣਾ, ਫਿਰ ਫਿਰ ਦੁਬਾਰਾ ਇੱਥੋਂ ਚੱਕ ਕੇ ਇਸ ਤਰ੍ਹਾਂ, ਅਤੇ ਜਿੱਥੇ ਆਹ ਸਫਾਈ ਬਣੀ ਹੋਈ ਨਾ, ਸਫਾਈ ਛਾਪਿਆ ਹੋਇਆ ਆਪਾਂ ਨੇ, ਉੱਥੇ ਹੀ ਉਹ ਕਰਨਾ, ਕੱਢਣੀ ਹੈ ਸੂਈ, ਤਾਂ ਫਿਰ ਸ਼ੇਪ ਵਧੀਆ ਬਣਦੀ ਹੈ ਪੱਤੇ ਦੀ। ਅਤੇ ਇਸ ਤਰ੍ਹਾਂ ਇਸ ਤਰ੍ਹਾਂ ਬਣਦਾ ਰਹਿੰਦਾ ਫਿਰ ਇਹ। ਥੋੜ੍ਹਾ ਜਿਹਾ ਜਿਹੜਾ ਫਰੇਮ ਹੈ ਇਹਦਾ, ਕੱਪੜਾ ਜਿਹੜਾ, ਉਹਨੂੰ ਕੱਸ ਕੇ ਰੱਖਿਆ ਕਰੋ, ਉਨੀ ਸਫਾਈ ਜ਼ਿਆਦਾ ਆਊਗੀ। ਅਤੇ ਫਿਰ ਚਲੋ ਅੱਧਾ ਬਣ ਗਿਆ ਆਪਣਾ, ਹੁਣ ਅੱਧਾ ਫੇਰ ਦੁਬਾਰਾ ਇੱਥੋਂ ਕੱਢ ਲੈਣੀ ਸੂਈ, ਅਤੇ ਇਹ ਵੀ ਇਸੇ ਤਰ੍ਹਾਂ ਹੀ ਬਣੂਗਾ। ਇੱਥੋਂ ਚੱਕ ਲੈਣਾ ਅਤੇ ਆਪਾਂ ਇਸ ਤਰ੍ਹਾਂ ਕਰ ਲੈਣਾ, ਫਿਰ ਇਹਨੂੰ ਦੱਬ ਦੇਣਾ। ਆਹ ਦੇਖੋ, ਧਿਆਨ ਨਾਲ ਦੇਖੀ ਚੱਲਿਓ। ਇਸ ਤਰ੍ਹਾਂ ਚੱਕ ਕੇ ਅਤੇ ਇੱਥੋਂ ਛੋਟਾ ਜਿਹਾ ਟਾਂਕਾ ਫੇਰ ਭਰਨਾ। ਆਹ ਦੇਖੋ, ਜਿਵੇਂ ਜਿਵੇਂ ਇਹ ਚੱਲੂਗਾ ਪੱਤੇ ਦੀ ਸ਼ੇਪ ਹੈ, ਉਸ ਤਰ੍ਹਾਂ ਹੀ ਇਹ ਬਣਦਾ ਜਾਊਗਾ।
ਦੇਖੋ, ਦੱਬ ਦੋ। ਜੇ ਆਪਾਂ ਦੱਬਾਂਗੇ ਇਹਨੂੰ ਧਾਗੇ ਨੂੰ ਤਾਂ ਜ਼ਿਆਦਾ ਸੋਹਣਾ ਬਣਦਾ ਪੱਤਾ। ਇਸ ਤਰ੍ਹਾਂ ਦੂਜਾ ਪੱਤਾ ਇਹ ਵੀ ਇਸੇ ਤਰ੍ਹਾਂ ਹੀ ਬਣੂਗਾ। ਇਹਨੂੰ ਵੀ ਇੱਥੋਂ ਚੱਕੋ ਵਿਚਾਲੋਂ, ਇੱਧਰੋਂ ਦੱਬ ਦਿਓ। ਦੇਖੋ, ਜਲਦੀ ਬਣ ਜਾਂਦੇ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਸੋਹਣੇ ਲੱਗਦੇ ਨੇ। ਇਸ ਤਰ੍ਹਾਂ ਇਸੇ ਤਰ੍ਹਾਂ ਹੀ ਇਹ ਆਪਾਂ ਕੰਪਲੀਟ ਕਰ ਦਿੰਦੇ ਪੱਤਾ। ਫਿਰ ਸਾਰੇ ਪੱਤੇ ਜਿਹੜੇ ਵੀ ਹੈ ਰਹਿ ਗਏ ਉਹ ਇਸੇ ਤਰ੍ਹਾਂ ਹੀ ਬਣਨਗੇ। ਆਹ ਦੇਖੋ ਜੀ, ਜਿੰਨੇ ਵੀ ਪੱਤੇ ਨੇ ਇਸੇ ਤਰ੍ਹਾਂ ਬਣਨਗੇ। ਹੁਣ ਇਸ ਤਰ੍ਹਾਂ ਬਣਾ ਲੈਣਾ ਜੀ। ਇਸੇ ਤਰ੍ਹਾਂ ਆਪਣਾ ਫੁੱਲ ਹੁਣ ਤਿਆਰ ਹੋ ਗਿਆ ਸਾਰਾ, ਕਿੰਨਾ ਵਧੀਆ ਲੱਗ ਰਿਹਾ। ਜੇ ਇਹਨੂੰ ਹੋਰ ਵਧੀਆ ਬਣਾਉਣਾ ਆਪਾਂ ਨੇ, ਇੱਥੇ ਆਪਾਂ ਸਿੱਪੀ ਸਿਤਾਰਾ ਜਾਂ ਕੋਈ ਮੋਤੀ ਉਹ ਵੀ ਲਾ ਸਕਦੇ ਹਾਂ ਅਤੇ ਇਹ ਹੋਰ ਵੀ ਵਧੀਆ ਬਣੂਗਾ। ਅਤੇ ਇਸੇ ਤਰ੍ਹਾਂ ਹੀ ਮੈਂ ਇੱਕ ਹੁਣ ਇਸੇ ਡਿਜ਼ਾਇਨ ਦਾ ਮੈਂ ਸੂਟ ਤਿਆਰ ਕਰਿਆ। ਇਸ ਤਰ੍ਹਾਂ ਤੁਸੀਂ ਜਿਵੇਂ ਵੀ ਮਰਜ਼ੀ ਪਾ ਸਕਦੇ ਹੋ। ਹੁਣ ਮੈਂ ਤਿੰਨ ਪਾਈਆਂ ਨੇ ਇੱਥੇ, ਇੱਥੇ ਤੁਸੀਂ ਪੰਜ ਵੀ ਪਾ ਸਕਦੇ ਹੋ, ਇਹਨੂੰ ਉੱਚਾ ਵੀ ਲਿਜਾ ਸਕਦੇ ਹੋ, ਜਿਵੇਂ ਮਰਜ਼ੀ ਹੋਵੇ, ਸਿੱਧੇ ਸਿੱਧੇ ਵੀ ਪਾ ਸਕਦੇ ਹੋ। ਦੇਖੋ ਕਿੰਨਾ ਵਧੀਆ ਬਣਿਆ। ਇਸ ਤਰ੍ਹਾਂ ਤੁਸੀਂ ਤਿਆਰ ਸਕਦੇ ਹੋ, ਜੇ ਤਿਆਰ ਕਰ ਸਕਦੇ ਹੋ ਸੂਟ। ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.